ਜਿਨ੍ਹਾਂ ਨੇ ਮੇਰਾ ਮਜ਼ਾਕ ਉਡਾਇਆ, ਉਹਨਾਂ ਨੂੰ ਦੱਸਣਾ। ਦੱਸ ਦੇ ਮੇਰਾ ਸ਼ੇਰ, ਸੀਨਾ ਚੌੜਾ ਕਰਕੇ, ਬੜਾ ਹੋ ਕੇ ਕੀ ਬਣੂਗਾ?
ਡੈਡੀ।
ਡਾਂਸ ਕਰ, ਡਾਂਸ ਕਰ। ਹੁਣ ਕਹੀਂ ਕਦੇ ਕਾਲੀਆ। ਪੁੱਤ, ਤੂੰ ਪਿੰਡ ਦਾ ਕਿ ਸ਼ਹਿਰ ਦਾ?
ਪਿੰਡ ਦਾ।
ਕਿਹੜੇ ਪਿੰਡ ਦਾ?
ਸਾਵਾ।
ਸਾਵਾ ਕਿੱਥੇ ਆ?
ਤੁਹਾਨੂੰ ਨਾੜ ਚੜ੍ਹ ਜਾਣੀ ਸੀ।
ਇਹਨਾਂ ਨਾਲ ਦੱਸੀ ਰਹਿੰਦਾ ਇੱਥੇ ਆ। ਆਹਾ, ਚੱਲ ਸਹੀ ਹੈ, ਬਹਿ ਜਾ।
ਸ਼ਾਬਾਸ਼। ਇਹ ਮੁੰਡੇ ਦੇ ਨਾਂ ਤੇ ਜ਼ੋਰਦਾਰ ਤਾੜੀਆਂ। ਨਾ ਮਾਰੋ, ਰਹਿਣ ਦੋ, ਰਹਿਣ ਦੋ।
ਮਾਰੋ, ਮਾਰ, ਕਿਉਂਕਿ ਇਹ ਮਾਂ ਸਰਸਵਤੀ ਦੀ ਸਟੇਜ ਹੁੰਦੀ ਆ, ਇੱਥੇ ਕੋਈ ਕੋਈ ਬੋਲ ਸਕਦਾ। ਇੱਕ ਵਾਰੀ ਮੁੰਡੇ ਦੇ ਨਾਂ ਤੇ ਖੁੱਲ੍ਹ ਕੇ ਤਾੜੀ ਮਾਰੋ ਜੀ। ਭਾਈਆ।
ਹਾਂ।
ਇੱਕ ਗੱਲ ਦੱਸ।
ਕਿਆ?
ਆਹ ਮੁੰਡਾ ਪਿੰਡ ਦਾ ਸੀ ਕਿ ਸ਼ਹਿਰ ਦਾ ਸੀ?
ਮੁੰਡਾ ਪਿੰਡ ਦਾ।
ਹੌਲੀ ਬੋਲ ਲੈ, ਨਾਲ ਦੇ ਪਿੰਡ ਦਾ ਹੀ ਆ।
ਅੱਛਾ।
ਇਹ ਪਿੰਡਾਂ ਦੇ ਨਿਆਣੇ ਤੇ ਸ਼ਹਿਰਾਂ ਦੇ ਨਿਆਣੇ 'ਚ ਫਰਕ ਬੜਾ ਆ।
ਫਰਕ ਤਾਂ ਹੈਗਾ, ਮੈਨੂੰ ਤੂੰ ਕੁਛ ਵੀ ਨਹੀਂ ਪੁੱਛਿਆ।
ਕਾਹਤੇ?
ਪਾਣੀ ਧਾਣੀ ਵੀ ਪੁੱਛੀਦਾ, ਕਦ ਦਾ ਤੇਰੇ ਨਾਲ ਪ੍ਰੋਗਰਾਮ ਕਰਦਾ।
ਹਾਏ ਰੱਬਾ, ਪਤੀ ਪਰਮੇਸ਼ਰ ਹੁੰਦਾ।
ਆਹੋ।
ਪਾਣੀ ਪੀਣਾ?
ਆਹੋ।
ਲੈ ਮੇਰਾ ਸ਼ੇਰ।
ਮੈਂ ਕਦ ਦਾ ਮੈਂ ਇੱਥੇ ਆਇਆ ਆ, ਬੰਦਾ ਪੁੱਛਦਾ ਹੀ ਆ, ਓਦਾਂ ਕਹਿੰਦੀ ਮੈਂ ਪਿਆਰ ਬਹੁਤ ਕਰਦੀ ਆ।
ਪਿਆਰ ਕਰਦੀ ਆ, ਇਸ ਲਈ ਮੈਂ ਪਾਣੀ ਇੱਥੋਂ ਨਹੀਂ ਲੈ ਕੇ ਆਈ।
ਲਿਆ।
ਮੈਨੂੰ ਪਤਾ ਸੀ ਤੈਂ ਪਾਣੀ ਮੰਗਣਾ, ਮੈਂ ਬੜੀ ਦੂਰੋਂ ਲੈ ਕੇ ਆਈ ਹਾਂ, ਸਪੈਸ਼ਲ ਪਾਣੀ ਲੈ ਕੇ ਆਈ ਹਾਂ ਤੇਰੇ ਲਈ।
ਲਿਆ।
ਸਪੈਸ਼ਲ ਪਾਣੀ ਆ, ਸਪੈਸ਼ਲ।
ਇਹ ਲੈ, ਇਹ ਪਾਣੀ ਦਾ ਸਵਾਦ ਹੀ ਬਹੁਤ ਆ, ਇਹ ਮਿੱਠਾ ਹੀ ਬਹੁਤ, ਇਹ ਕਿੱਥੋਂ ਲੈ ਕੇ ਆਂਦਾ?
ਇਹ ਪਤਾ ਕਿੱਥੋਂ ਲੈ ਕੇ ਆਈ ਆਂ?
ਕਿੱਥੋਂ ਲੈ ਕੇ ਆਂਦਾ?
ਆ ਜਿੱਥੇ ਲਿਖਿਆ ਨਹੀਂ ਹੁੰਦਾ?
ਹਾਂ।
ਜਨਾਨਾ ਇੱਧਰ, ਮਰਦਾਨਾ ਇੱਧਰ।
ਇਹ ਹਾਂ, ਇਹ ਹਾਂ, ਇਹ ਕਿਤੇ ਮੈਨੂੰ ਉਹ ਤਾਂ ਨਹੀਂ ਪਿਲਾਤਾ।
ਜੇ ਉਹ ਹੁੰਦਾ, ਕੋਸਾ ਕੋਸਾ ਨਾ ਹੁੰਦਾ।
ਹਾਂ।
ਉਹ ਨਹੀਂ ਹੈਗਾ।
ਅੱਛਾ।
ਅੱਛਾ, ਮੇਰੀ ਗੱਲ ਸੁਣ।
ਹਾਂ।
ਮੈਂ ਗੱਲ ਕਰਦੀ ਸੀ ਕਿ ਪਿੰਡਾਂ ਦੇ ਨਿਆਣੇ ਤੇ ਸ਼ਹਿਰਾਂ ਦੇ ਨਿਆਣੇ 'ਚ ਫਰਕ ਬੜਾ।
ਫਰਕ ਬੜਾ।
ਹੁਣ ਸਾਡੇ ਸ਼ਹਿਰਾਂ ਦੇ ਨਿਆਣੇ, ਜੇ ਚਿੜੀਆ ਘਰ ਘੁੰਮਣ ਚੱਲ ਜਾਣ, ਉੱਥੇ ਬਾਂਦਰ ਨੂੰ ਦੇਖ ਕੇ ਨਾਲ ਦੇ ਦੋਸਤ ਨੂੰ ਬੜੇ ਪਿਆਰ ਨਾਲ ਕਹਿੰਦੇ ਆ।
ਸ਼ਹਿਰਾਂ ਦੇ ਨਿਆਣੇ। ਆਹੋ। ਕਿਆ ਕਹਿੰਦੇ ਆ?
Dear friend.
Dear friend.
वो देखो।
वो ਦੇਖੋ।
Monkey is so beautiful.
Monkey ਜੀ।
ਹਾਂ, ਤੇਰੀ ਇੰਗਲਿਸ਼ ਨੂੰ ਕੀ ਹੋਇਆ?
ਮੇਰੀ ਇੰਗਲਿਸ਼ ਹੈਵੀ ਆ, ਭਾਰੀ ਆ, ਵਜਨ ਵਿੱਚ ਆ, ਵਜਨ ਵਿੱਚ।
ਕਿ वो ਦੇਖੋ, monkey is so beautiful.
ਹਾਂ, ਸੋਹਣਾ ਮੌਂਕੀ।
ਕਿ ਹਾਂ, ਕਿ ਬਾਂਦਰ ਕਿੰਨਾ ਸੋਹਣਾ ਹੈ।
ਹਾਂ।
ਆ ਪਿੰਡਾਂ ਦੇ ਨਿਆਣੇ?
ਆ ਪਿੰਡਾਂ ਦੇ ਨਿਆਣੇ।
ਜੇ ਇਹ ਚਿੜੀਆ ਘਰ ਚੱਲ ਜਾਣ।
ਇਹ ਚਿੜੀਆ ਘਰ ਚੱਲ ਜਾਣ।
ਬਾਂਦਰ ਨੂੰ ਦੇਖ ਕੇ ਨਾਲ ਦੇ ਨੂੰ ਪਤਾ ਕੀ ਕਹਿੰਦੇ ਆ?
ਕਿਆ ਕਹਿੰਦੇ ਆ?
ਓਏ।
ਓਏ।
ਉਹ ਦੇਖ, ਤੇਰਾ ਬੁੜ੍ਹਾ ਕਿੰਨਾ ਸੋਹਣਾ ਓਏ।
ਐਵੇਂ ਵੀ ਮਾੜੇ ਨਿਆਣੇ ਪਿੰਡਾਂ ਦੇ।
ਆ ਸਾਡੇ ਸ਼ਹਿਰਾਂ ਦੇ ਨਿਆਣੇ।
ਆ ਸ਼ਹਿਰਾਂ ਦੇ ਨਿਆਣੇ।
ਜੇ ਚੌਥੀ ਮੰਜ਼ਲ ਤੇ ਚੜ੍ਹ ਜਾਣ।
ਚੌਥੀ ਮੰਜ਼ਲ ਚੜ੍ਹ ਜਾਣ।
ਥੱਲੇ ਨੂੰ ਦੇਖ ਕੇ ਨਾਲ ਖੜੇ ਪਾਪਾ ਨੂੰ ਪਤਾ ਕੀ ਕਹਿੰਦੇ ਆ?
ਕਿਆ ਕਹਿੰਦੇ ਆ?
ਪਾਪਾ, ਪਾਪਾ।
ਪਾਪਾ, ਪਾਪਾ।
वो देखो नीचे कितनी अच्छी गाड़ी जा रही है।
गाड़ी जा रही है, घूं डिशू।
इतना मारी।
ਅੱਛਾ।
ਕਿ ਮੈਂ ਵੀ ਇੱਕ ਦਿਨ ਐਸੀ ਹੀ ਗਾੜੀ ਲੂੰਗਾ।
ਐਸੀ ਗਾੜੀ ਲੂੰਗਾ।
ਆ ਸਾਡੇ ਪਿੰਡਾਂ ਦੇ ਨਿਆਣੇ।
ਆ ਪਿੰਡਾਂ ਦੇ ਨਿਆਣੇ।
ਜੇ ਇਹ ਚੌਥੀ ਮੰਜ਼ਲ ਤੇ ਚੜ੍ਹ ਜਾਣ।
ਇਹ ਚੌਥੀ ਮੰਜ਼ਲ ਚੜ੍ਹ ਜਾਣ।
ਥੱਲੇ ਨੂੰ ਦੇਖ ਕੇ ਨਾਲ ਖੜੇ ਬਾਪੂ ਨੂੰ ਪਤਾ ਕੀ ਕਹਿੰਦੇ ਆ?
ਕਿਆ ਕਹਿੰਦੇ ਆ?
ਬਾਪੂ, ਬਾਪੂ।
ਬਾਪੂ, ਬਾਪੂ।
ਚੱਲ ਥੱਲੇ ਥੁੱਕ ਸਿੱਟੀਏ, ਦੇਖਦੇ ਆ ਪਹਿਲਾਂ ਕਿਤੇ ਜਾਂਦਾ।
ਆਹ ਵੀ ਮਾੜੇ ਨਿਆਣੇ ਪਿੰਡਾਂ ਦੇ।
ਹੁਣ ਸਾਡੇ ਸ਼ਹਿਰਾਂ ਦੇ ਨਿਆਣੇ।
ਆ ਸ਼ਹਿਰਾਂ ਦੇ ਨਿਆਣੇ।
ਆਈਸਕ੍ਰੀਮਾਂ ਖਾਂਦੇ ਆ।
ਆਈਸਕ੍ਰੀਮਾਂ ਖਾਂਦੇ ਆ।
ਚੋਕਲੇਟਾਂ ਖਾਂਦੇ ਆ।
ਚਾਕਲੇਟਾਂ ਖਾਂਦੇ ਆ।
ਆ ਪਿੰਡਾਂ ਦੇ ਨਿਆਣੇ।
ਆ ਪਿੰਡਾਂ ਦੇ ਨਿਆਣੇ।
ਬੋਤਲ ਵੇਚ ਕੇ ਕੁਲਫੀ ਲੈਂਦੇ ਆ।
ਕੁਲਫੀ ਲੈਂਦੇ ਆ।
ਬੋਤਲ ਵੇਚ ਕੇ।
ਬੋਤਲ ਵੇਚ ਕੇ ਇੱਕ ਜਣੇ ਨੇ ਕੁਲਫੀ ਲਈ।
ਇੱਕ ਜਣਾ ਕੁਲਫੀ ਲੈਂਦਾ।
ਆਹੋ।
20 ਜਣੇ ਉਹਦੇ ਮਗਰ ਭੱਜੇ ਹੁੰਦੇ, ਓਏ ਓਏ ਚੂਪਾ ਲਵਾ ਦੇ, ਓਏ ਓਏ ਚੂਪਾ ਲਵਾ ਦੇ, ਓਏ ਓਏ ਚੂਪਾ ਲਵਾ ਦੇ।
ਆਹੋ, ਕਰਦੇ ਏਦਾਂ ਹੀ ਆ।
ਆ ਘੱਟ ਆਪਣੀਆਂ ਬੀਬੀਆਂ ਵੀ ਨਹੀਂ।
ਆ ਬੀਬੀਆਂ ਵੀ ਨਹੀਂ ਘੱਟ।
ਆ ਸ਼ਹਿਰਾਂ ਦੀਆਂ ਬੀਬੀਆਂ।
ਆ ਸ਼ਹਿਰਾਂ ਦੀਆਂ ਬੀਬੀਆਂ।
ਆ ਦੰਦਾਂ ਦਾ ਬੁਰਸ਼ ਨਹੀਂ ਹੁੰਦਾ?
ਆਹੋ।
ਉਹ 2 ਕੁ ਮਹੀਨੇ ਕਰਦੀਆਂ, ਬਾਅਦ ਚ ਸਿੱਟ ਦਿੰਦੀਆਂ।
ਸਿੱਟ ਦਿੰਦੀਆਂ।
ਆ ਪਿੰਡਾਂ ਦੀਆਂ ਬੀਬੀਆਂ।
ਆ ਪਿੰਡਾਂ ਦੀਆਂ ਬੀਬੀਆਂ।
ਪਹਿਲਾਂ ਦੰਦਾਂ ਦਾ ਬੁਰਸ਼ ਕਰੂੰਗੀਆਂ 6 ਮਹੀਨੇ।
20 ਵਾਲਾ 15 ਚ ਲੈਂਦੀਆਂ ਬੁਰਸ਼।
ਹਾਂ, 15 ਰੁਪਏ ਦਾ ਬੁਰਸ਼ ਹੁੰਦਾ।
ਆਹੋ।
ਉਹਨੂੰ ਕਰੂੰਗੀਆਂ 6 ਮਹੀਨੇ।
6 ਮਹੀਨੇ।
3 ਦਿਨ ਕਰਨਾ, 2 ਦਿਨ ਕਰਨਾ ਨਹੀਂ।
ਗੱਲ ਤਾਂ ਏਦਾਂ ਹੀ ਆ, ਦਾਤਣ ਵੀ ਵਿੱਚ ਚੱਲਦੀ ਏ।
6 ਮਹੀਨੇ ਦੇ ਬਾਅਦ ਇਹਨਾਂ ਨੇ ਬੁਰਸ਼ ਨੂੰ ਸਿੱਟਣਾ ਨਹੀਂ।
ਸਿੱਟਣਾ ਨਹੀਂ।
ਉਹਨਾਂ ਬਾਹਰ ਰੰਗਲਾ ਪੈਂਦੀਆਂ।
ਕਰਦੀਆਂ ਏਦਾਂ ਹੀ ਆ, ਸਕੀਮਣਾ ਬਹੁਤ ਏ।
ਉਹਨਾਂ ਬਾਹਰ ਰੰਗੂਗੀਆਂ।
ਆਹੋ।
ਜਦੋਂ ਸਾਲ ਹੋ ਜਾਂਦਾ ਨਾ, ਬੁਰਸ਼ ਦੀ ਇਹੀ ਤੇ ਫਿਰ ਜਾਂਦੀ।
ਆਹੋ। ਆਹੋ।
ਉਸ ਤੋਂ ਬਾਅਦ ਵੀ ਬੁਰਸ਼ ਨੂੰ ਸਿੱਟਣਾ ਨਹੀਂ।
ਸਿੱਟਣਾ ਨਹੀਂ।
ਮੋਹਰਿਓਂ ਵੱਢ ਕੇ ਪਿੱਛੇ ਮੋਹਰ ਕੱਢ ਕੇ ਨਾਲੇ ਪਾਣ ਲੱਗ ਪੈਂਦੀਆਂ।
ਕਰਦੀਆਂ ਏਦਾਂ ਹੀ ਆ, ਸਾਲ ਦੇ ਨਾਲ ਕਿੰਨਾ, 15 ਰੁਪਏ ਨਾਲ ਸਾਲ ਕੱਢ ਜਾਂਦੀਆਂ।
ਇਹ ਤਾਂ ਉਦੋਂ ਤੱਕ ਚੱਲਦਾ ਰਹਿੰਦਾ ਜਦ ਤੱਕ ਗੁਆਚਦਾ ਨਹੀਂ।
ਗੁਆਚਦਾ ਨਹੀਂ।
ਅੱਛਾ, ਹੋਰ ਸੁਣਾ, ਠੀਕ ਆ?
ਤੂੰ ਬੋਲਣ ਬਹੁਤ ਲੱਗ ਗਈ ਆ।
ਲੈ ਦੱਸ, ਐਨਾ ਲੋਕਾਂ ਨੂੰ ਹਸਾਤਾ, ਹੁਣ ਕਹਿੰਦਾ ਬੋਲਣ ਬਹੁਤ ਲੱਗ ਪਈ ਆਂ।
ਹਾਂ।
ਓ ਮੈਂ ਤੇਰੀ ਗੱਲ ਤੋਂ ਸਹਿਮਤ ਆ ਕਿ ਮੈਂ ਬਹੁਤ ਬੋਲਦੀ ਆ।
ਆਹੋ।
ਪਰ ਮੈਂ ਇਕੱਲੀ ਨਹੀਂ ਬੋਲਦੀ।
ਹਾਂ।
ਹੋਰ ਬਥੇਰੇ ਬੋਲਦੇ ਆ। ਉਹ ਕੋਈ ਰਾਤ ਨੂੰ ਬੋਲਦੇ ਆ ਤੇ ਕੋਈ ਸਵੇਰੇ ਬੋਲਦੇ ਆ। ਉਹ ਕਿਸੇ ਦੀ ਮੁੰਦਰੀ ਬੋਲਦੀ ਆ, ਉਹ ਕਿਸੇ ਦੇ ਛੱਲੇ ਬੋਲਦੇ ਆ, ਉਹ ਕੋਈ ਮਹਿਫਿਲ 'ਚ ਬੋਲਦੇ ਆ ਤੇ ਕੋਈ ਇਕੱਲੇ ਬੋਲਦੇ ਆ। ਉਹ ਕਈਆਂ ਦੀਆਂ ਦਵਾਈਆਂ ਬੋਲਦੀਆਂ, ਉਹ ਕਈਆਂ ਦੇ ਟੀਕੇ ਬੋਲਦੇ ਆ, ਉਹ ਕੋਈ ਖਾ ਕੇ ਬੋਲਦੇ ਆ ਤੇ ਕੋਈ ਪੀ ਕੇ ਬੋਲਦੇ ਆ। ਸੜਕਾਂ ਤੇ ਸੰਤਰੀ ਬੋਲਦੇ ਆ, ਵੋਟਾਂ ਲਈ ਮੰਤਰੀ ਬੋਲਦੇ ਆ, ਗਰੀਬ ਦੀ ਰੋਟੀ ਬੋਲਦੀ ਆ, ਛੜੇ ਦੀ ਵਹੁਟੀ ਬੋਲਦੀ ਆ। ਪਰ ਕੁੱਖ ਅੰਦਰ ਮਾਂ ਦੀ ਇੱਕ ਧੀ ਬੋਲਦੀ ਆ, ਕੋਈ ਸਮਝਣ ਦੀ ਕੋਸ਼ਿਸ਼ ਵੀ ਨਹੀਂ ਕਰਦਾ ਕਿ ਉਹ ਵਿਚਾਰੀ ਕੀ ਬੋਲਦੀ ਆ, ਕਿ ਉਹ ਵਿਚਾਰੀ ਕੀ ਬੋਲਦੀ ਆ, ਕਿ ਉਹ ਵਿਚਾਰੀ ਕੀ ਬੋਲਦੀ ਆ। ਓਏ ਮਾਰ ਕੇ ਹੱਕ ਗਰੀਬਾਂ ਦੇ ਕਦੇ ਸੂਲੀ ਤੇ ਨਹੀਂ ਟੰਗੀਦੇ। ਸਾਡਾ ਸਾਰਾ ਪ੍ਰੋਗਰਾਮ ਭੁੱਲ ਜਿਓ, ਪਰ ਇੱਕ ਗੱਲ ਯਾਦ ਰੱਖਿਓ ਕਿ ਜੋਨੀ ਰਤੂ ਦਾ ਭੂਆ ਫੁੱਫੜ ਆਏ ਸੀ, ਐਂਡ 'ਚ ਕੁਛ ਕਹਿ ਕੇ ਗਏ ਸੀ ਕਿ ਮਾਰ ਕੇ ਹੱਕ ਗਰੀਬਾਂ ਦੇ ਕਦੇ ਸੂਲੀ ਤੇ ਨਹੀਂ ਟੰਗੀਦੇ। ਓਏ ਮਾਰ ਕੇ ਹੱਕ ਗਰੀਬਾਂ ਦੇ ਕਦੇ ਸੂਲੀ ਤੇ ਨਹੀਂ ਟੰਗੀਦੇ। ਓਏ ਮਾਰ ਕੇ ਧੀਆਂ ਕੁੱਖਾਂ ਦੇ ਵਿੱਚ, ਓ ਰੱਬ ਤੋਂ ਪੁੱਤਰ ਵੀ ਨਹੀਂ ਮੰਗੀਦੇ, ਓ ਰੱਬ ਤੋਂ ਪੁੱਤਰ ਵੀ ਨਹੀਂ ਮੰਗੀਦੇ, ਓ ਰੱਬ ਤੋਂ ਪੁੱਤਰ ਵੀ ਨਹੀਂ ਮੰਗੀਦੇ। ਸੋ ਇੰਨੀ ਕੁ ਹਾਜ਼ਰੀ ਕਬੂਲ ਕਰਿਓ। ਹਾਂ, ਕਿਸੇ ਮੇਰੀ ਭੈਣ ਨੇ, ਕਿਸੇ ਮੇਰੇ ਵੀਰ ਨੇ ਜਾਣਾ ਨਹੀਂ, ਕਿਉਂਕਿ ਇਸ ਤੋਂ ਬਾਅਦ ਅਸੀਂ ਇੱਕ ਹਾਜ਼ਰੀ ਹੋਰ ਲਾਣੀ ਆ ਦੋ ਗਾਣਿਆਂ ਤੋਂ ਬਾਅਦ, ਕਿਉਂਕਿ ਹਾਲੇ ਬਹੁਤ ਕੁਝ ਤੁਹਾਨੂੰ ਸਿਖਾਣਾ ਆ, ਬਹੁਤ ਕੁਝ ਤੁਹਾਡੇ ਤੋਂ ਸਿੱਖ ਕੇ ਜਾਣਾ ਆ, ਕਿਉਂਕਿ ਮੇਲਾ ਭਰਿਆ ਸਜਣਾ ਵਧੀਆ ਹੁੰਦਾ। ਤੇ ਹਾਂ, thank you, ਬਹੁਤ ਸਾਰਾ ਮਾਣ। ਸੋ ਕਿਸੇ ਨੂੰ ਉੱਠਣ ਦੀ ਲੋੜ ਨਹੀਂ, ਬਹੁਤ ਜਣਿਆਂ ਦੇ ਪੈਸੇ ਦੇਣ ਨੂੰ ਦਿਲ ਕਰਦਾ ਹੋਣਾ, ਜਿਨ੍ਹਾਂ ਦਾ ਦਿਲ ਕਰਦਾ ਆ। ਕਈ ਭੈਣਾਂ ਸਾਡੀਆਂ ਉੱਠਦੀਆਂ ਨੇ ਕਿ ਸਾਡੀ ਕੋਈ ਜਗ੍ਹਾ ਨਾ ਮਲਕ ਲਵੇ, ਮੈਂ ਆਣੀ ਆ। ਵੀਰਾ ਕਹਿਣ ਹੋਣ ਲੱਗਾ ਸੀ।
ਹਾਂ।
ਭਾਈਆ, ਤੂੰ ਏਦਾਂ ਕਰ।
ਹਾਂ।
ਆਹਾ, ਤੁਸੀਂ ਰਹਿਣ ਦੇਣਾ ਸੀ।
ਏਦਾਂ ਕਰ।
ਹਾਂ।
ਆ ਜਿੰਨੇ ਵੀ ਸਾਡੇ ਵੀਰ ਆਏ ਆ, ਉਹਨਾਂ ਕੋਲ 10-10 ਤੂੰ ਲੈ ਲਾ।
ਆਹੋ। ਅੱਛਾ।
ਆ ਭੈਣਾਂ ਤੋਂ ਮੈਂ ਲੈ ਲੂੰਗੀ।
ਠੀਕ ਆ।
ਆ ਡੀਜੇ ਵਾਲੇ ਕੋਲ ਲਈ ਨਾ।
ਅੱਛਾ।
ਇਹਨੂੰ ਥੋੜਾ ਜਿਹਾ ਦੇ ਕੇ ਜਾਵਾਂਗੇ, ਇਹਨੇ ਸਾਨੂੰ ਪ੍ਰੋਗਰਾਮ ਬੁੱਕ ਕਰਾਇਆ।
ਰਾਜੂ ਆ ਗਿਆ ਮਾਸਟਰ ਬਾਂਦਰ ਜਿਹਾ।
ਬਾਂਦਰ ਕੀ ਹੁੰਦਾ? ਅਸੀਂ ਤਾਂ ਕੁੱਤੇ ਆ। ਆ ਗਏ ਪੁੱਤ ਸਾਰੇ?
ਹਾਂਜੀ ਮਾਸਟਰ ਜੀ।
ਚਲੋ ਥੋੜੀ ਹਾਜ਼ਰੀ ਲਾ ਲਈਏ।
ਹਾਂਜੀ।
Roll number 1।
Present sir.
ਆਏ, ਸੁਰੀਲੀ ਆਵਾਜ਼ ਤੇਰੀ, ਕੋਇਲ ਸੀ ਬੋਲੀ। ਪੁੱਤ, ਕੱਲ ਨਹੀਂ ਤੂੰ ਆਈ?
ਮਾਸਟਰ ਜੀ, ਕੱਲ ਮੈਂ ਸਕੂਲੇ ਤਾਂ ਨਹੀਂ ਆਈ, ਕੱਲ ਨਾ ਮੈਂ ਜਿਸਮ 2 ਫਿਲਮ ਦੇਖਣ ਗਈ ਸੀ।
ਮੈਂ ਵੀ ਬਾਹੁਬਲੀ 2 ਦੇਖਣ ਗਿਆ ਸੀ। Roll number 2।
Present sir.
ਆਹਾ, ਤੇਰਾ ਪੱਫ। ਤੂੰ ਨਹੀਂ ਪੁੱਤ ਕੱਲ ਆਈ?
ਸਾਡੀ ਮੁਰਗੀ ਨੇ ਅੰਡਾ ਦੇਣਾ ਸੀ।
ਜੇ ਮੁਰਗੀ ਨੇ ਅੰਡਾ ਦੇਣਾ ਸੀ, ਤੇਰਾ ਵਿੱਚ ਕੀ ਰੋਲ ਸੀ? ਇਹ ਬਹੁਤ ਬੜੀ ਗੱਲ ਆ, ਮੁਰਗੀ ਨੇ ਅੰਡਾ ਦੇਣਾ ਸੀ। ਰੋਲ ਨੰਬਰ 3। ਆਹਾ।
ਮੈਂ ਕਿਹਾ ਯੈਸ ਸਰ।
ਆਏ ਜੀਤ ਫਿਲਮ ਵਾਲੇ ਤੁਸੀਂ ਹੈ ਨਾ?
ਹਾਂਜੀ, ਸ਼ਾਹਰੁਖ ਖਾਨ।
ਤੁਸੀਂ ਨਹੀਂ ਕੱਲ ਆਏ?
ਮੈਂ ਸਰ ਜੀ ਤਾਂ ਨਹੀਂ ਕੱਲ ਆਈ ਸੀ, ਮੈਨੂੰ ਬੁਖਾਰ ਬਹੁਤ ਚੜ੍ਹਿਆ ਸੀ।
ਹਾਏ, ਗਲਾ ਵੀ ਬੈਠਾ ਆ।
ਹਾਂਜੀ, ਬੈਠਾ ਆ।
ਚਲੋ ਠੀਕ ਆ, ਬਹਿ ਜਾਓ। ਤੈਨੂੰ ਕੁਝ ਕਹਿਣ ਨੂੰ ਵੀ ਨੀ ਦਿਲ ਕਰਦਾ। Roll number 4।
Master ਜੀ, ਜਿਹੜੀ ਰੋਲ ਨੰਬਰ 4 ਵਾ ਨਾ, ਉਹ ਗੂੰਗੀ ਤੇ ਲੰਗੜੀ ਆ।
ਹਾਂ। ਜਿੱਦਾਂ ਇਹ ਬੈਠੀ ਆ, ਏਦਾਂ ਲੱਗਦਾ ਨੈਣਾ ਦੇਵੀ ਤੋਂ ਸਿੱਧੀ ਆਈ ਆ। ਚੌਂਕੜੀ ਮਾਰ ਕੇ ਬੈਠ। ਅੱਛਾ, ਤੇ ਇਹ ਕੱਲ ਨਹੀਂ ਆਈ?
ਮਾਸਟਰ ਜੀ, ਆ ਕੱਲ ਸਕੂਲੇ ਤਾਂ ਨਹੀਂ ਆਈ, ਕਹਿੰਦੀ ਕੱਲ ਨਾ ਮੈਨੂੰ ਟੱਟੀਆਂ ਲੱਗੀਆਂ ਸੀ।
ਦਵਾਈ ਲੈ ਲਈ?
ਹਾਂਜੀ, ਹਾਂਜੀ ਮਾਸਟਰ, ਲਿਆ ਤੀ ਦਵਾਈ, ਮੰਦਾ ਹਾਲ ਹੀ ਇਹਦਾ।
ਤੇ ਹਲੇ ਵੀ ਕਲਾਸ ਸੁੰਨੀ ਸੁੰਨੀ ਲੱਗਦੀ ਆ, ਤੁਹਾਡੀ ਕਲਾਸ ਦਾ ਮੁੰਡਾ ਨਹੀਂ ਆਇਆ।
ਮਾਸਟਰ, ਸਾਡੇ ਸਕੂਲ ਤਾਂ ਕੋਈ ਮੁੰਡਾ ਹੀ ਨਹੀਂ ਪੜ੍ਹਦਾ।
ਉਹ ਫਿੱਟੇ ਮੂੰਹ, ਮੁੰਡਾ ਭੁੱਲ ਗਏ, ਹਲੇ ਪਿਛਲੇ ਹਫ਼ਤੇ ਦਾ ਆਇਆ। ਉਹ ਕਿਆ ਨਾਮ ਉਹਦਾ, ਸੋਨੇ ਦੇ ਦੰਦ ਜਿਹੇ ਦਾ?
ਕਿਹੜਾ?
ਟਿਮ ਟਿਮ।
ਉਹਦਾ ਤਾਂ ਬਾਂਦਰ ਜਿਹੇ ਦਾ ਨਾਂ ਹੀ ਨਾ ਲਓ ਤੁਸੀਂ, ਹਾਂ।
ਉਹ ਜਿੰਦਰਾ ਜਗਾਲ ਖਾ ਗਿਆ।
ਖਾ ਗਿਆ।
ਉਹ ਜਿੰਦਰਾ ਜਗਾਲ ਖਾ ਗਿਆ।
ਖਾ ਗਿਆ।
ਚਾਬੀ ਲੈ ਗਿਆ ਦਿਲਾਂ ਦਾ ਜਾਨੀ, ਜਿੰਦਰਾ ਜਗਾਲ ਖਾ ਗਿਆ। ਧੜਕਾ ਧੜਕਾ ਏ ਠਾ। ਕੁੱਕੜੀ ਨੇ ਪੱਦ ਮਾਰਿਆ।
ਮਾਰਿਆ।
ਉਹ ਕੁੱਕੜੀ ਨੇ ਪੱਦ ਮਾਰਿਆ।
ਮਾਰਿਆ।
ਉਹ ਸਾਰੇ ਪਿੰਡ 'ਚ ਵਾਸ਼ਨਾ ਆਈ, ਕੁੱਕੜੀ ਨੇ ਪੱਦ ਮਾਰਿਆ। ਧੜਕਾ ਧੜਕਾ ਏ ਠਾ। ਊਠਣੀ ਨੇ ਕੱਟਾ ਜੰਮਿਆ।
ਜੰਮਿਆ।
ਓਏ ਊਠਣੀ ਨੇ ਕੱਟਾ ਜੰਮਿਆ।
ਜੰਮਿਆ।
ਓ ਕੱਟਾ ਜੰਮਿਆ ਪੌੜੀਆਂ ਲਾ ਕੇ, ਊਠਣੀ ਨੇ ਕੱਟਾ ਜੰਮਿਆ। ਧੜਕਾ ਧੜਕਾ ਏ ਠਾ। ਢੋਲਕੀ 'ਚ ਬੰਬ ਰੱਖਿਆ।
ਰੱਖਿਆ।
ਓ ਢੋਲਕੀ 'ਚ ਬੰਬ ਰੱਖਿਆ।
ਰੱਖਿਆ।
ਓ ਕੋਈ ਡਰਦਾ ਵਜਾਉਣ ਨਾ ਜਾਵੇ, ਢੋਲਕੀ 'ਚ ਬੰਬ ਰੱਖਿਆ। ਧੜਕਾ ਧੜਕਾ ਏ ਠਾ। ਮਾਟਰਾ ਓਏ, ਆ ਤੇਰੇ ਗੋਲੀ ਮਾਰਤੀ, ਮਾਟਰਾ ਓਏ ਕਹਿ ਤਾ ਤੈਨੂੰ।
ਓਏ ਕਹੀਦਾ?
ਓਏ ਕਹੀਦਾ, ਹੋਰ ਕੀ ਕਹੀਦਾ?
ਮਾਸਟਰ ਜੀ ਕਹੀਦਾ, ਮਾਸਟਰ ਜੀ।
ਫੇਰ ਏਦਾਂ ਦੱਸੋ ਹਨਾ ਵੀ ਮਾਸਟਰ ਜੀ ਕਹੀਦਾ।
ਹਾਂ।
ਜਾਣੀ ਕਿ ਪਹਿਲਾਂ ਮਾਸਟਰ ਜੀ ਕਹਿਣਾ।
ਹਾਂ।
ਅਰੇ ਯਾਰ, ਪਹਿਲਾਂ ਮਾਸਟਰ ਜੀ ਕਹਿਣਾ, ਫੇਰ ਜੋ ਮਰਜ਼ੀ ਕਹਿ ਦੋ।
ਇਹ ਤਾਂ ਜੋ ਮਰਜ਼ੀ ਕਹਿ ਲੋ।
ਅੱਛਾ, ਮਾਸਟਰ ਜੀ ਉਹ ਭੈਣ ਦਿਆ ਸਾਲਿਆ।
ਆਪੇ ਕਹਿੰਦੇ ਬਾਅਦ ਨੂੰ ਮਰਜ਼ੀ ਕਹਿ ਦੋ।
ਤੈਂ ਕੁਛ ਨਹੀਂ ਕਹਿਣਾ, ਤੂੰ ਬਸ ਮੂੰਹ ਤੇ ਉਂਗਲ ਰੱਖ ਲਾ।
ਆ ਲਓ ਜੀ।
ਮੇਰੇ ਨਹੀਂ, ਆਪਣੇ ਮੂੰਹ ਤੇ ਉਂਗਲ ਰੱਖ।
ਆਪਣੇ ਮੂੰਹ ਤੇ?
ਮੂੰਹ ਤੇ ਉਂਗਲ ਰੱਖ।
ਕੱਲ।
ਤੈਂ ਬੋਲਣਾ ਨਹੀਂ।
ਮੈਂ?
ਬੋਲਣਾ ਨਹੀਂ।
ਅਰੇ ਕਹਿੰਦੇ ਤੁਸੀਂ ਭੌਂਕਣਾ ਆ ਤਾਂ ਮੈਂ ਨਹੀਂ ਬੋਲਦਾ।
ਮੂੰਹ ਤੇ ਉਂਗਲ ਰੱਖ।
ਆ ਲੈ।
ਮੂੰਹ ਤੇ ਉਂਗਲ ਰੱਖ।
ਉਹ ਰੱਖੀ ਤਾਂ ਹੈਗੀ, ਉਹ ਨਾਸਾ ਹੀ ਦੇ ਲਵਾਂ।
ਬੋਲਣਾ ਨਹੀਂ, ਬਹਿ ਜਾ।
ਗੰਦਾ ਜਿਹਾ, ਕਿੱਦਾਂ ਦਾ ਮੋਟਾ ਜਿਹਾ, ਮੈਨੂੰ ਨੀ ਚੰਗਾ ਲੱਗਦਾ।
ਬਹਿ ਜਾ, ਬਹਿ ਜਾ, ਮੂੰਹ ਤੇ ਉਂਗਲ ਰੱਖ।
ਅੱਛਾ ਜੀ।
ਅੱਛਾ ਕੁੜੀਓ।
ਜੇ ਤੂੰ ਬੁਲਾਇਆ ਫੇਰ?
ਤੈਂ ਉਹ ਬੋਲਣਾ ਨਹੀਂ, ਬਹਿ ਜਾ, ਬਹਿ ਜਾ, ਬਹਿ ਜਾ, ਬੋਲਣਾ ਨਹੀਂ, ਬਹਿ ਜਾ। ਮੇਰਾ ਗੁੱਸਾ ਨਾ ਚੜਾਓ, ਮੈਨੂੰ ਗੁੱਸਾ ਨਾ।
ਨਹੀਂ, ਨਹੀਂ, ਅਸੀਂ ਬਹਿਣ ਲੱਗੇ, ਬੈਠਾ ਹੀ ਆ।
ਤੈਂ ਬੋਲਣਾ ਨਹੀਂ।
ਨਹੀਂ ਬੋਲਦਾ।
ਕੁੜੀਓ।
ਆ ਜਾ, ਬੁਲਾ ਕੇ ਦੱਸ, ਆ ਜਾ ਮੈਨੂੰ। ਇਹ ਬੁਲਾਵੀਂ ਬੁਲਾਵੀਂ ਨਾ, ਕਿੱਦਾਂ ਦਾ ਕਾਲਾ ਜਿਹਾ, ਮੋਟਾ ਜਿਹਾ, ਮੈਨੂੰ ਨੀ ਚੰਗਾ ਲੱਗਦਾ ਇਹ।
ਤੂੰ ਬਹੁਤ ਸੁਨੱਖਾ ਆ।
ਮਰਦਾ ਵੀ ਨਹੀਂ, ਅੱਗ ਲਾਉਣਾ ਇਹ।
ਤੂੰ ਮਰ ਜਾ। ਮੇਰੀ ਗੱਲ ਸੁਣੋ ਕੁੜੀਓ, ਕੁੜੀਓ।
ਇਹ ਮਾਸਟਰ ਜੀ, ਇਹ ਤੁਹਾਡੀ ਤਨਖਾਹ ਕਿੰਨੀ ਆ?
ਉਹ ਤੈਂ ਮੇਰੀ ਤਨਖਾਹ ਤੋਂ ਕੀ ਲੈਣਾ?
ਉਹਦੇ ਭਰਾਵਾਂ ਬੰਦੀ।
3000 ਆ ਸਾਰਾ।
ਬਸ 3000?
3000।
ਇਹ ਮਾਸਟਰ ਜੀ, ਇਹ ਤੇਰੀ ਮੰਮੀ ਨੂੰ ਨੌਕਰੀ ਲਵਾਵਾਂ? 30,000 ਮਹੀਨੇ ਦਾ ਆ, ਮੂੰਹ ਚੋਂ ਥੁੱਕ ਮੁੱਕ ਜਾਂਦਾ।
30,000 ਰੁਪਈਆ?
ਆਹੋ।
ਐਦਾਂ ਦੀ ਕਿਹੜੀ ਨੌਕਰੀ ਓਏ?
ਲੈ, ਡਿਊਟੀ ਬਹੁਤ ਵਧੀਆ।
ਤੂੰ ਮੈਨੂੰ ਦਵਾ ਦੇ।
ਨਾ, ਲੇਡੀਜ਼ ਨੌਕਰੀ ਆ, ਮਿਲਣੀ ਤੇਰੀ ਮਾਂ ਨੂੰ, ਆਪਾਂ ਪਹਿਲਾਂ ਗੱਲ ਕਰਾਂਗੇ।
ਡਿਊਟੀ ਕੀ ਆ?
ਡਿਊਟੀ ਬਹੁਤ ਵਧੀਆ।
ਕਿਹੜੀ ਡਿਊਟੀ ਆ?
ਨਾਈਟ ਡਿਊਟੀ ਆ।
ਨਾਈਟ ਡਿਊਟੀ?
ਰਾਤ ਨੂੰ ਡਿਊਟੀ ਹੁੰਦੀ ਜਿੱਦਾਂ।
ਕੰਮ ਕੀ ਕਰਨਾ?
ਰੇਲ ਗੱਡੀ ਮੂਹਰੇ ਮੋਮਬੱਤੀ ਲੈ ਕੇ ਭੱਜਣਾ। ਅੱਗ ਲੱਗੇ ਇੱਕ ਅਸੀਂ ਰੈਜਕ ਚ ਪਾਏ, ਉੱਤੇ ਗੱਲਾਂ ਬਹੁਤ ਕਰਦੇ। ਗੰਦਾ ਜਿਹਾ, ਕਾਲਾ ਜਿਹਾ, ਮੈਨੂੰ ਨੀ ਚੰਗਾ ਲੱਗਦਾ ਤੂੰ।
ਇੱਧਰ ਉੱਠ, ਉੱਠ ਭਲਾ।
ਹਾਂ, ਹਾਂ।
ਕੱਲ ਨਹੀਂ ਆਇਆ।
ਕੱਲ ਆਇਆ ਨਹੀਂ?
ਨਹੀਂ ਆਇਆ।
ਇਹ ਹਾਂ, ਇਹ ਹਾਏ, ਇਹ ਮਾਸਟਰ ਜੀ, ਇਹ ਚੇਤਾ, ਇਹ ਮਾਸਟਰ ਜੀ, ਕੱਲ ਹਨਾ ਮੈਂ ਗੜ੍ਹਸ਼ੰਕਰ ਨੂੰ ਚਲ ਗਿਆ। ਇਹ ਮਾਸਟਰ ਉੱਥੇ ਸ਼ਾਪਿੰਗ ਕਰਨ ਗਿਆ। ਇਹ ਹਾਏ ਮਾਸਟਰ ਜੀ, ਇਹ ਉੱਥੇ ਸਸਤੇ ਸਸਤੇ ਕੱਪੜੇ। ਇਹ ਹਾਏ, ਹਾਏ ਮਾਸਟਰ ਜੀ, ਮੈਂ ਹਨਾ ਇੱਕ ਮੈਂ ਆਪਣੇ ਡੈਡੀ ਲਈ ਕੋਟ ਪੈਂਟ ਲੈ ਕੇ ਆਂਦਾ।
ਹਟ।
ਹੈਂ? ਇੱਕ ਮੈਂ ਆਪਣੀ ਮੰਮੀ ਲਈ ਸੂਟ ਲੈ ਕੇ ਆਂਦਾ।
ਹਟ।
ਇੱਕ ਮੈਂ ਆਪਣੀ ਭਾਬੀ ਲਈ ਸੂਟ ਲੈ ਕੇ ਆਂਦਾ। ਇੱਕ ਮੈਂ ਆਪਣੀ ਉਹਲੇ ਲੈ ਕੇ ਆਂਦਾ। ਇੱਕ ਆਪਣੇ ਲਈ ਵਰਦੀ ਲੈ ਕੇ ਆਂਦੀ।
ਆਹ ਵਰਦੀ ਲੈਂਦੀ?
ਹੱਥ ਨਾ ਲਾਓ ਜੀ, ਰੰਗ ਲਹਿ ਜਾਣਾ, ਬ੍ਰਾਂਡਡ ਆ।
ਇਹ ਕਿਤੇ 20,000 ਦੀ ਆ?
20,000 ਤੈਨੂੰ ਵਿਆਜ ਲੱਗਾ।
ਮੇਰੀ ਗੱਲ ਸੁਣ।
ਹਾਂਜੀ।
ਉਹ ਡੈਡੀ ਲਈ ਕੋਟ ਪੈਂਟ ਲੈ ਕੇ ਆ ਗਿਆ।
ਹਾਂਜੀ।
ਓਏ ਮਾਂ ਆਪਣੀ ਲਈ ਸੂਟ ਲੈ ਕੇ ਆ ਗਿਆ।
ਹਾਂਜੀ।
ਉਹ ਭਾਬੀ ਆਪਣੀ ਲਈ ਸੂਟ ਲੈ ਕੇ ਆ ਗਿਆ।
ਹਾਂਜੀ।
ਉਹ ਆਪਣੀ
ਉਹਲੇ ਦੋ ਲਿਆਂਦੇ, ਹਾਂਜੀ।
ਉਹ ਤੈਨੂੰ ਮੇਰਾ ਚੇਤੇ ਨਹੀਂ ਆਇਆ?
ਇਹ ਤੁਸੀਂ ਤਾਂ ਗੁਰੂ ਆ, ਤੁਹਾਡੇ ਲਈ ਤਾਂ ਮੈਂ ਪਹਿਲਾਂ ਖਰੀਦਿਆ।
ਹਾਏ ਹਾਏ, ਉਹ ਕੀ ਲੈ ਕੇ ਆਇਆ ਮੇਰੇ ਲਈ ਮੇਰਾ ਸ਼ੇਰ?
ਕਫਨ। ਮੈਂ ਕਿਹਾ ਮਰ ਗਏ ਖੜੇ ਪੈਰ ਨਹੀਂ ਮਿਲਦਾ, ਗਿਫਟ ਕਰ ਦਈਏ।
ਬਈ,
ਜ਼ਿੰਦਗੀ ਦਾ ਪਤਾ ਕਦੋਂ ਮਰ ਜਾਣਾ।
ਬਈ ਡੱਕੇ।
ਕੁੱਤਾ ਦਾ, ਮੈਨੂੰ ਨੀ ਚੰਗਾ ਲੱਗਦਾ, ਗੰਦਾ ਜਿਹਾ ਆ ਇਹ।
ਤੈਨੂੰ ਜਿਹੜਾ ਚੰਗਾ ਲੱਗਦਾ ਉਹ ਲੈ ਜਾ।
ਹੈਂ?
ਜਿਹੜਾ ਚੰਗਾ ਲੱਗਦਾ ਉਹ ਲੈ ਜਾ।
ਤੂੰ ਮਰ ਜਾ, ਮਰ ਜਾ।
ਕੁੜੀਓ।
ਭੌਂਕੋ ਸਰ।
ਏ, ਥੱਪੜ ਪੈਣਾ, ਐਦਾਂ ਬੋਲੀਦਾ ਹੁੰਦਾ?
ਸਿੱਖ, ਸਿੱਖ ਹੈ ਕੁਛ, ਸਿੱਖ।
ਭੌਂਕੋ ਜੀ।
ਕੁੜੀਓ।
ہاں جی ماسٹر جی۔
جیہڑے سوال دتے ਸੀ، ਕੱਢੇ ਆ؟
ਕੱਢੇ ਆ।
ਤੈਂ ਕਿਆ ਕੱਢੇ ਓਏ?
ਮੈਂ ਘਰੋਂ 100 ਰੁਪਈਏ ਕੱਢੇ ਆ।
ਤੇਰਾ ਮੂੰਹ ਹੀ ਚੋਰਾਂ ਵਰਗਾ, ਬਹਿ ਜਾ।
ਹਾਂ, ਹਾਂ, ਗੰਦਾ ਜਿਹਾ, ਮੈਨੂੰ ਨਹੀਂ ਚੰਗਾ ਲੱਗਦਾ।
ਅੱਛਾ ਕੁੜੀਓ।
ہاں جی ماسٹر جی۔
ਮੈਨੂੰ ਇਹ ਦੱਸੋ, ਨਦੀਆਂ ਕਿੱਥੋਂ ਨਿਕਲਦੀਆਂ?
ندیاں ਵੱਡੇ ਵੱਡੇ ਸਮੁੰਦਰਾਂ ਤੋਂ, ਵੱਡੇ ਵੱਡੇ ਸਾਗਰਾਂ ਤੋਂ ਨਿਕਲਦੀਆਂ।
ਆਹੋ, ਤੂੰ ਸਾਲੀਏ ਕੱਢ ਕੇ ਆਉਂਦੀ ਆ। ਆ ਕੁੜੀਆਂ ਕੋਲੋਂ ਗੱਪਾਂ ਮਾਰਦੇ, ਜਿਹੜੇ ਮਨੀਟਰ ਉਹਨਾਂ ਨੂੰ ਸਵਾਲ ਨਹੀਂ ਪੁੱਛਦਾ।
ਤੂੰ ਦੱਸ ਓਏ, ਨਾਲੇ ਕਿੱਥੋਂ ਨਿਕਲਦੇ ਆ?
ਨਾਲੇ ਮੇਰੇ ਭਾਪੇ ਦੇ ਕੱਛੇ ਚੋਂ ਨਿਕਲਦੇ ਆ।
ਭੇੜ ਕੇ।
ਗੰਦਾ ਦਾ ਗੰਦਾ ਜਿਹਾ, ਮੈਨੂੰ ਨਹੀਂ ਚੰਗਾ ਲੱਗਦਾ। ਹਟ ਜਾਵੇ ਇਹ, ਹਾਏ ਬਾਬਾ ਜੀ, ਕੱਲ੍ਹ ਨੂੰ ਆਵੇ ਨਾ।
ਅੱਛਾ ਕੁੜੀਓ।
ہاں جی ماسٹر جی۔
ਮੈਨੂੰ ਇਹ ਦੱਸੋ, ਦੁੱਧ ਕਿਹੜਾ ਵਧੀਆ ਹੁੰਦਾ?
ਦੁੱਧ ਸਭ ਤੋਂ ਵਧੀਆ ਦੁੱਧ?
ਹਾਂ।
ਗਾਂ ਦਾ, ਬੱਕਰੀ ਦਾ, ਮੱਝ ਦਾ।
ਲੈ, ਓਏ, ਉਹ ਨਿਆਣੀ, ਉਹਨੂੰ ਵਿਚਾਰੀ ਨੂੰ ਕੀ, ਅਰੇ ਮਨੀਟਰ ਮੈਨੂੰ ਇੱਕ ਵੀ ਸਵਾਲ ਨਹੀਂ ਪੁੱਛਿਆ। ਮੈਨੂੰ ਚੰਗਾ ਗੰਦਾ ਜਿਹਾ ਗੰਦਾ ਦਾ ਇਹ।
ਓਏ, ਤੂੰ ਦੱਸ, ਤੂੰ ਦੱਸ, ਦੁੱਧ ਕਿਹੜਾ ਵਧੀਆ ਹੁੰਦਾ?
ਸਭ ਤੋਂ ਵਧੀਆ ਦੁੱਧ ਹੁੰਦਾ ਮੰਮੀ ਦਾ।
ਇੱਕ ਵਾਰੀ ਖੁੱਲ੍ਹ ਕੇ ਤਾੜੀ ਮਾਰ ਦਿਓ, ਕਿਉਂਕਿ ਮਾਂ ਦਾ ਦੁੱਧ, ਮਾਂ ਦਾ ਦੁੱਧ ਵਾਕਈ ਬਹੁਤ ਵਧੀਆ ਹੁੰਦਾ।
ਅਸੀਂ ਨਿਆਣੇ ਆ ਕਦੇ?
ਸ਼ਾਬਾਸ਼ ਪੁੱਤ, ਸ਼ਾਬਾਸ਼। ਤਾਂ ਹੀ ਨਹੀਂ ਮੈਂ ਤੇਰੇ ਤੋਂ ਫੀਸ ਲੈਂਦਾ।
ਆਹੋ।
ਅੱਛਾ, ਮੈਨੂੰ ਇਹ ਦੱਸ।
ਹਾਂਜੀ।
ਇਹਦੇ ਫਾਇਦੇ ਦੱਸ, ਫਾਇਦੇ ਕੀ ਆ?
ਮੰਮੀ ਦੇ ਦੁੱਧ ਦੇ ਬਥੇਰੇ ਫਾਇਦੇ।
ਕਿਹੜੇ ਫਾਇਦੇ ਆ?
ਮੰਮੀ ਦੇ ਦੁੱਧ ਦਾ ਪਹਿਲਾ ਫਾਇਦਾ।
ਪਹਿਲਾ ਫਾਇਦਾ।
ਉਹਨੂੰ ਉਬਾਲਣਾ ਨਹੀਂ ਪੈਂਦਾ।
ਅੱਛਾ, ਦੂਜਾ?
ਉਹ 'ਚ ਮਿੱਠਾ ਨਹੀਂ ਪਾਉਣਾ ਪੈਂਦਾ।
ਤੀਜਾ ਫਾਇਦਾ ਮੈਂ ਦੱਸਾਂ ਮਾਸਟਰ ਜੀ?
ਤੂੰ ਦੱਸ ਦੇ, ਵੱਡੀਆਂ ਮਨੀਟਰਨੀਆਂ ਬਹੁਤ ਚੱਕ ਹੋਈਆਂ ਆ।
ਮੰਮੀ ਦੇ ਦੁੱਧ ਨੂੰ ਨਾ ਬਿੱਲੀ ਮੂੰਹ ਨਹੀਂ ਮਾਰਦੀ।
ਇਹ ਕਹਿੰਦੀ ਮੰਮੀ ਦੇ ਦੁੱਧ ਨੂੰ ਬਿੱਲੀ ਮੂੰਹ ਨਹੀਂ ਮਾਰਦੀ। ਸਾਰੇ ਤਿੰਨ ਚਾਰ ਵਾਰ ਤੁਹਾਡੇ ਘਰੇ ਮੈਂ ਗਿਆ ਸੀ, ਉਦੋਂ ਵੀ ਇਹਦੀ ਮੰਮੀ ਇੱਦਾਂ ਕਹਿੰਦੀ ਸੀ।
ਕੀ ਜਾਣਦਾ ਮੇਰੀ ਮੰਮੀ ਬਾਰੇ? ਦੱਸ।
ਤੇਰਾ ਕੀ ਜਾਣਦਾ?
ਕੀ ਜਾਣਦਾ?
ਇਹਦੀ ਬੁੜੀ ਨੂੰ ਡਾਕੂ ਚੱਕ ਕੇ ਲੈ, ਇਹਦਾ ਬੁੜਾ ਮਗਰ ਭੱਜਿਆ ਜਾਵੇ। ਮੈਂ ਕਿਹਾ, "ਅੰਕਲ, ਕੀ ਹੋਇਆ?" ਕਹਿੰਦਾ, "ਮੇਰੇ ਘਰ ਵਾਲੀ ਨੂੰ ਡਾਕੂ ਚੱਕ ਕੇ ਲੈ ਗਏ।" ਮੈਂ ਕਿਹਾ, "ਸ਼ਦਾਈਆ, ਜੇ ਤੇਰੇ ਘਰ ਵਾਲੀ ਨੂੰ ਡਾਕੂ ਚੱਕ ਕੇ ਲੈ ਗਏ, ਡਾਕੂ ਮਗਰ ਖਾਲੀ ਹੱਥ ਨਹੀਂ ਜਾਈਦਾ। ਬੰਦਾ ਕੋਈ ਤਲਵਾਰ ਲੈ ਜਾਵੇ, ਕੋਈ ਦਾਤ ਲੈ ਜਾਵੇ, ਕੋਈ ਬੰਦੂਕ ਲੈ ਜਾਵੇ।" ਉਹ ਭੈਣ ਦਾ ਮਾਮਾ ਡਾਕੂਆਂ ਵਾਲੇ 5 ਕਿਲੋ ਅੰਬ ਲੈ ਗਿਆ।
ਤੂੰ ਕੀ ਜਾਣਦਾ? ਕਾਹਤੋਂ ਬੋਲੀ ਜਾਂਦਾ ਮੇਰੇ ਪਾਪਾ ਬਾਰੇ? ਕੀ ਜਾਣਦਾ ਵਾ?
ਤੇਰਾ ਕਾਹਦਾ?
ਕੀ ਜਾਣਦਾ ਦੱਸ?
ਇਹਦਾ ਬੁੜਾ ਟੀਕਾ ਲਵਾ ਕੇ ਨਿਕਲਿਆ, ਆਲਾ ਦੁਆਲਾ ਦੇਖਿਆ ਕਰੇ, ਥੁੱਕ ਲਾਇਆ ਕਰੇ, ਐਂ ਲਾ ਲਿਆ ਕਰੇ। ਮੈਂ ਦੇਖ ਲਿਆ, ਮੈਂ ਕਿਹਾ, "ਅੰਕਲ ਜੀ, ਆਹ ਕਾ ਕਰਦੇ ਆ?" ਕਹਿੰਦਾ, "ਕੁਛ ਨਹੀਂ ਪੁੱਤ, ਟੀਕਾ ਲਵਾਇਆ।" ਮੈਂ ਕਿਹਾ, "ਟੀਕਾ ਤਾਂ ਅਸੀਂ ਵੀ ਲਵਾਈ ਦਾ ਆ, ਥੁੱਕ ਕਾਹਲੇ ਲਾਉਂਦੇ ਆ?" ਕਹਿੰਦਾ, "ਗੱਲ ਨਾ ਕਰਿਓ, ਥੁੱਕ ਮੈਂ ਤਾਂ ਲਾਉਂਦਾ, ਮੈਂ ਇਹ ਦੇਖਣਾ ਵੀ ਜਿਹੜਾ ਡਾਕਟਰ ਨੇ ਟੀਕਾ ਲਾਇਆ ਕਿਤੇ ਲੀਕ ਤਾਂ ਨਹੀਂ ਕਰਦਾ।"
ਮਾਸਟਰ ਜੀ, ਦੇਖੋ ਕਿੰਨਾ ਬੋਲਦਾ ਵਾ।
ਇਹਨਾਂ ਮੈਂ ਬਦਲਾ ਲੈਣਾ।
ਮਾਸਟਰ ਜੀ, ਆਹ ਦੇਖੋ, ਕਾਜਲ ਫੋਨ ਲੈ ਕੇ ਆਈ ਆ।
ਇਹ ਫੋਨ ਲੈ ਕੇ ਆਈ ਆ?
ਕਿੱਥੇ, ਕੌਣ?
ਆਹ ਕਾਜਲ ਲੈ ਕੇ ਆਈ ਆ।
ਇਹ ਫੋਨ ਲਿਆਂਦਾ?
ਦਿਖਾ ਫੋਨ ਕਿਹੜਾ?
ਪਰ ਫੋਨ ਨੰਬਰ ਦੇ ਚੱਲ।
ਨੰਬਰ ਸਿਰ ਚ ਮਾਰਨਾ।
ਉਹ ਲੈ ਜਾ, ਪੁੱਛਣਾ ਨਹੀਂ ਹੁੰਦਾ ਕਲਾਸ ਕਦੋਂ ਲੱਗਣੀ ਆ।
ਇੱਧਰ ਖੜਾ ਓਏ।
ਹਾਂ ਸਰ ਜੀ।
ਤੂੰ ਕੁੜੀਆਂ ਨਾਲ ਬਹੁਤ ਪੰਗੇ ਲੈਂਦਾ, ਤੂੰ ਮਨੀਟਰ ਆ।
ਮਾਸਟਰ, ਮੈਨੂੰ ਕੁੜੀਆਂ 'ਚ ਬਹਿ ਲੈਣ ਦਿਓ।
ਤੂੰ ਕੁੜੀਆਂ 'ਚ ਕਾਹਤੇ ਬਹਿਣਾ?
ਹਾਂ, ਮੈਂ ਕੁੜੀਆਂ 'ਚ ਬਹਿਣਾ।
ਤੂੰ ਕਾਹਤੇ ਬਹਿਣਾ?
ਕੁੜੀਆਂ 'ਚ ਨਹੀਂ ਬੈਠੀ ਦਾ ਹੁੰਦਾ।
ਮੈਂ ਕੁੜੀਆਂ 'ਚ ਬਹਿਣਾ।
ਕਾਹਤੇ ਬਹਿਣਾ?
ਮੈਂ ਕੁੜੀਆਂ 'ਚ ਤਾਂ, ਕਹਿੰਦੇ ਕੁੜੀਆਂ 'ਚ ਬੈਠਣ ਦਾ ਵਜ਼ੀਫਾ ਮਿਲਦਾ।
ਬੈਠ ਕੇ ਮੇਰੀ ਗੱਲ ਸੁਣ।
ਹਾਂ ਜੀ।
ਤੂੰ ਕੱਲ੍ਹ ਨਹੀਂ ਨਾ ਆਇਆ?
ਹਾਂ।
ਤੂੰ ਅਰਜ਼ੀ ਲਿਖ।
ਕਾਹਦੀ?
ਜੁਰਮਾਨਾ ਮਾਫੀ ਦੀ।
ਇਹ ਹਾਂ, ਇਹ ਜੁਰਮਾਨਾ?
ਜੁਰਮਾਨਾ ਲੱਗਿਆ ਤੈਨੂੰ।
ਕਾਹਦਾ ਮਾਸਟਰ ਜੁਰਮਾਨਾ?
10 ਰੁਪਈਏ ਜੁਰਮਾਨਾ, 10 ਰੁਪਈਏ।
10 ਰੁਪਈਏ ਕਾਹਦਾ ਜੁਰਮਾਨਾ ਲੱਗਾ?
ਤੂੰ ਕੱਲ੍ਹ ਨਹੀਂ ਆਇਆ ਤਾਂ ਕਰਕੇ 10 ਰੁਪਈਏ ਜੁਰਮਾਨਾ, ਤੂੰ ਅਰਜ਼ੀ ਲਿਖ।
ਜਾਣੀ ਕਿ ਜੁਰਮਾਨਾ ਮਾਫੀ ਦੀ। ਮਾਮਾ, ਜੁਰਮਾਨਾ ਕਿੰਨਾ ਹੈ?
10 ਰੁਪਈਏ, 10 ਰੁਪਈਏ।
ਆ ਲਓ 10 ਰੁਪਈਏ।
ਇਹ ਕਾਹਦੇ ਹੋਏ?
ਤੇ ਮੇਰਾ ਡੈਡੀ ਕਹਿੰਦਾ 5-10 ਮਗਰ ਕਿਸੇ ਸਾਲੇ ਦੀ ਮਿੰਨਤ ਨਹੀਂ ਕਰਨੀ।
ਟਿਮ ਟਿਮ।
ਹਾਂ।
I love you.
ਮੇਰੇ ਤੋਂ ਕੀ ਲਵ you, ਮੈਂ ਤਾਂ ਆਪ ਪੰਜ ਪੰਜ ਮੰਗਦਾ ਫਿਰਦਾ।
ਓ ਮੇਰੀ ਗੱਲ ਸੁਣ।
ਹਾਂ ਜੀ।
ਤੂੰ ਇੰਨੀਆਂ ਆਹ ਸ਼ਰਾਰਤਾਂ ਕਰਦਾ ਆ।
ਹਾਂ ਜੀ।
ਇੰਨਾ ਤੂੰ ਸ਼ਰੀਫ ਆ।
ਇਹ ਮਾਸਟਰ, ਮੇਰੀ ਗੱਲ ਸੁਣ।
ਕਿਆ ਆ?
ਆਹ ਮਾਸਟਰ ਜਦੋਂ ਸਕੂਲੇ ਆਉਂਦਾ, ਰੋਜ਼ ਆ ਕੇ ਕਹਿੰਦਾ, "ਬੱਚਿਓ ਮੈਨੂੰ ਆਹ ਦੱਸੋ, ਬੱਚਿਓ ਮੈਨੂੰ ਆਹ ਦੱਸੋ।" ਨਾ ਭੈਣ ਦਾ ਮਾਮਾ, ਤੈਨੂੰ ਕੁਛ ਵੀ ਨਹੀਂ ਆਉਂਦਾ। ਸਾਰਾ ਕੁਛ ਸਾਨੂੰ ਪੁੱਛਦਾ ਰਹਿੰਦਾ, ਮੈਨੂੰ ਆਹ ਜਾ, ਤੈਨੂੰ ਕੁਛ ਆਉਂਦਾ ਨਹੀਂ, ਤੂੰ ਆਉਂਦਾ ਕਾਹਲੇ ਆ?
ਪੁੱਤ, ਸਾਨੂੰ ਸਾਰਾ ਕੁਛ ਆਉਂਦਾ ਹੁੰਦਾ।
ਕੁੜੀਓ, ਕੱਲ੍ਹ ਨੂੰ ਪੈਸੇ ਲੈ ਕੇ ਆਇਓ।
ਕਾਹਦੇ ਵਾਸਤੇ?
ਮਾਸਟਰ ਨੂੰ ਚੱਪਲਾਂ ਲੈ ਕੇ ਦੇਣੀਆਂ। ਇਹ ਮਾਸਟਰ ਨੂੰ ਸਕੀਮ ਦਵਾਂ?
ਕਿਆ?
ਕਹਿੰਦਾ, ਉੱਠ ਓਏ ਬੰਦਿਆ ਸੁੱਤਿਆ ਅੰਮ੍ਰਿਤ ਵੇਲੇ।
ਉੱਠ ਓਏ ਬੰਦਿਆ ਸੁੱਤਿਆ ਅੰਮ੍ਰਿਤ ਵੇਲੇ।
ਉੱਠ ਕੇ ਮੰਦਰ ਮਸੀਤੀ ਗੁਰਦੁਆਰੇ ਮੱਥਾ ਟੇਕਣ ਜਾ।
ਮੱਥਾ ਟੇਕਣ ਜਾ।
ਘਰੋਂ ਨੰਗੇ ਪੈਰੀਂ ਜਾ ਕੇ ਉੱਥੋਂ ਚੱਪਲਾਂ ਚੱਕ ਲਿਆ। ਨਵੀਆਂ ਨਵੀਆਂ ਜਿੱਦਾਂ ਮਰਜ਼ੀ ਚੱਕੋ।
ਮਾਸਟਰ ਜੀ।
ਹਾਂ।
ਆਹ ਦੇਖੋ, ਇਸ਼ੂ ਕਹਿੰਦੇ ਜੀ ਟਿਮ ਟਿਮ ਨਾ ਮੈਨੂੰ ਚੂੰਡੀਆਂ ਵੱਢਦਾ ਵਾ।
ਮੈਂ ਉਹਨੂੰ ਦੇਖਣੇ ਨੂੰ ਦਿਲ ਨਹੀਂ ਕਰਦਾ, ਚੂੰਡੀਆਂ ਕੀ ਵੱਢਣੀਆਂ?
ਮੇਰੀ ਗੱਲ ਸੁਣ ਲੈ।
ਹਾਂ ਜੀ, ਹਾਂ ਜੀ।
ਉਹ ਤੂੰ ਇੰਨਾ ਸਿਆਣਾ ਆ।
ਹਾਂ ਜੀ।
ਤੂੰ ਮੈਨੂੰ ਕੁਛ ਪੁੱਛਣਾ ਸੀ, ਤੂੰ ਕਹਿੰਦਾ ਮੈਨੂੰ ਕੁਛ ਨਹੀਂ ਆਉਂਦਾ, ਮੈਨੂੰ ਸਭ ਕੁਛ ਆਉਂਦਾ ਪੁੱਤ।
ਮਾਸਟਰ, ਜੇ ਅਸੀਂ ਤੈਨੂੰ ਸਵਾਲ ਪਾਈਏ ਤਾਂ ਬੁੱਝ ਨਹੀਂ ਹੋਣੇ।
ਮੈਂ ਤਾਂ ਹੀ ਕਹਿੰਦਾ ਮੈਨੂੰ ਸਭ ਕੁਛ ਆਉਂਦਾ ਆ, ਸਭ ਕੁਛ ਆਉਂਦਾ ਆ।
ਆ ਜਾ ਫੇਰ, ਪੰਗਾ ਪੈਣ ਲੱਗਾ, ਇਹ ਬਹੁਤ ਬੋਲਦਾ ਗੰਦਾ ਜਿਹਾ, ਮੈਨੂੰ ਨੀ ਚੰਗਾ ਲੱਗਦਾ ਇਹ। ਹਾਂ, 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 ਜੇ ਮੈਂ ਸਵਾਲ ਪਾਇਆ।
ਮੈਂ ਬੁੱਝ ਲੈਣਾ ਆ।
ਆਹ ਦੱਸ ਕੀ ਆ?
ਟਾਟ ਆ।
ਨਹੀਂ। ਹੁਣ ਫਸਿਆ, ਹੁਣ ਫਸਿਆ, ਹੁਣ ਫਸਿਆ।
ਮਿੱਟੀ ਆ, ਮਿੱਟੀ।
ਨਹੀਂ।
ਉਹ ਕਿਸੇ ਦੇ ਖੇਤ ਆ, ਖੇਤ।
ਭੈਣ ਦਾ ਮਾਮਾ, ਉਂਗਲ ਆ ਮੇਰੀ। ਆਪ ਨੂੰ ਕੁਛ ਆਉਂਦਾ ਨਹੀਂ, ਸਾਨੂੰ ਐਵੇਂ ਤੰਗ ਕਰਦਾ ਰਹਿੰਦਾ, ਮੈਨੂੰ ਆਹ ਦੱਸੋ, ਗੰਦਾ ਜਿਹਾ, ਮੈਨੂੰ ਨੀ ਚੰਗਾ ਲੱਗਦਾ ਕੁੱਤਾ।
ਉੱਠ, ਚੰਗਾ ਨਹੀਂ ਲੱਗਦਾ, ਚੰਗਾ ਨਹੀਂ ਲੱਗਦਾ ਉੱਥੇ। ਮੇਰੀ ਗੱਲ ਸੁਣ।
ਹਾਂ ਸਰ ਜੀ।
ਉਹ ਤੂੰ ਕਿਸੇ ਦਾ ਮਨੋਰੰਜਨ ਕਰਦੇ, ਤੂੰ ਇੰਨਾ ਸਿਆਣਾ ਸ਼ਰਾਰਤੀ ਜਿਹਾ ਹੈਗਾ ਹੀ ਆ।
ਕੀ ਕਰਾਂ ਮੈਂ?
ਗਾਣਾ ਗੂਣਾ ਸੁਣਾ ਕੋਈ, ਗਾਣਾ ਗੂਣਾ।
ਲੈ, ਮਾਸਟਰ, ਮੈਂ ਪਹਿਲਾਂ ਬਥੇਰੇ ਗਾਣੇ ਗਾਏ ਆ।
ਕਿਹੜਾ ਗਾਣਾ ਗਾਇਆ ਤੈਂ?
ਕੈਸਟਾਂ ਆਈਆਂ ਮੇਰੀਆਂ।
ਤੇਰੀਆਂ ਕੈਸਟਾਂ ਆਈਆਂ?
ਆ ਗਾਣਾ ਨਹੀਂ ਸੁਣਿਆ?
ਕਿਹੜਾ?
ਓ ਰਾਤ ਟੁੱਟ ਗਈ, ਰਾਤ ਟੁੱਟ ਗਈ, ਹਾਏ ਓ ਰਾਤ ਟੁੱਟ ਗਈ, ਰਾਤ ਟੁੱਟ ਗਈ, ਨੀਂਦ ਨਾ ਆਈ। ਕਾਲੀ ਗਾਨੀ ਮਿੱਤਰਾਂ ਦੀ, ਰਾਤ ਟੁੱਟ ਗਈ, ਨੀਂਦ ਨਾ ਆਈ, ਕਾਲੀ ਗਾਨੀ ਮਿੱਤਰਾਂ ਦੀ, ਹਾਏ।
ਉਹ ਹਾਂ, ਗਾਣਾ ਤਾਂ ਦੁਰਗੇ ਰੰਗੀਲੇ ਦਾ ਆ।
ਦੁਰਗੇ ਨੇ ਤਾਂ ਇਹ ਗਾਇਆ, ਕਾਲੀ ਗਾਨੀ ਮਿੱਤਰਾਂ ਦੀ।
ਤੂੰ ਕੀ ਗਾਇਆ?
ਉਹਦਾ ਵਿੱਚ ਕਹਿੰਦਾ ਨਹੀਂ, ਹਾਏ।
ਆਹੋ।
ਉਹ ਹੋਂਕਾ ਦਾਸ ਨੇ ਭਰਿਆ ਆ।
ਕੋਈ ਚੱਜ ਦਾ ਗਾਣਾ ਸੁਣਾ।
ਮਾੜੇ ਗਾਣੇ ਨਹੀਂ ਗਾਉਣੇ।
ਗੱਲ ਕੀ ਆ?
ਇੱਕ ਪ੍ਰੋਬਲਮ ਆ।
ਕੀ ਪ੍ਰੋਬਲਮ ਆ?
ਮਾੜੇ ਜਦੋਂ ਮੈਂ ਗਾਣਾ ਗਾਉਂਦਾ ਹਾਂ ਨਾ।
ਆਹੋ।
ਚੱਲ ਛੱਡੋ।
ਉਹ ਨਾ ਨਾ, ਬੰਦਾ ਦੱਸ।
ਮਾੜੇ ਜਦੋਂ ਮੈਂ ਗਾਣਾ ਗਾਉਂਦਾ ਹਾਂ ਨਾ, ਮੇਰੇ ਸਿਰ ਸਾਬਰ ਕੋਟੀ ਆਉਂਦਾ।
ਉਹ ਗੋਰਾ ਜਿਹਾ, ਸੁਨੱਖਾ ਜਿਹਾ ਮੁੰਡਾ।
ਉਹ ਹੁਣ ਤਾਂ ਨਹੀਂ ਆ ਜਾਊਗਾ ਬਾਬਾ ਗੁਰੂ?
ਮਾਸਟਰ ਕਈ ਵੇਲੇ ਪ੍ਰੋਗਰਾਮ ਦਾ ਸਿੱਧਾ ਹੀ ਆ ਜਾਂਦਾ, ਆ ਗਿਆ। ਆਪੇ ਮੰਗੀਆਂ ਤੂੰ ਸਾਡੇ ਕੋਲੋਂ ਸੱਜਣਾ, ਆਪੇ ਮੰਗੀਆਂ ਤੂੰ ਸਾਡੇ ਕੋਲੋਂ ਸੱਜਣਾ, ਵੇ ਆਪੇ ਮੋੜ ਗਿਓ ਸਾਡੀਆਂ ਨਿਸ਼ਾਨੀਆਂ। ਆਪੇ ਮੰਗੀਆਂ ਤੂੰ ਸਾਡੇ ਕੋਲੋਂ ਸੱਜਣਾ, ਆਪੇ ਮੋੜ ਗਿਓ ਸਾਡੀਆਂ ਨਿਸ਼ਾਨੀਆਂ। ਜਿਵੇਂ ਰਾਜੀ ਐ ਤੂੰ ਅਸਾਂ ਤੈਨੂੰ ਰੱਖਣਾ, ਜਿਵੇਂ ਰਾਜੀ ਐ ਤੂੰ ਅਸਾਂ ਤੈਨੂੰ ਰੱਖਣਾ,
ਸਾਨੂੰ ਤੇਰੀਆਂ ਕਬੂਲ ਮਨ ਮਾਨੀਆਂ, ਮਾਨੀਆਂ। ਆਪੇ ਮੰਗੀਆਂ ਤੂੰ ਸਾਡੇ ਕੋਲੋਂ ਸੱਜਣਾ, ਆਪੇ ਮੋੜ ਗਿਓ
ਸਾਡੀਆਂ ਨਿਸ਼ਾਨੀਆਂ। ਹਾਏ ਵੇ ਆਪੇ ਮੋੜ ਗਿਓ ਹਾਏ ਵੇ ਆਪੇ ਮੋੜ ਗਿਓ ਸਾਡੀਆਂ ਨਿਸ਼ਾਨੀਆਂ।
ਸਾਡੀਆਂ ਨਿਸ਼ਾਨੀਆਂ। ਪੁੱਤ, ਗਾਣਾ ਤਾਂ ਬਹੁਤ ਸੋਹਣਾ ਸੀ।
ਹੈਂ?
ਪਰ ਮੇਰਾ ਮਨ ਉਦਾਸ ਹੋ ਗਿਆ।
ਕੀ?
ਮੈਂ ਖੁਸ਼ ਕਰਨ ਨੂੰ ਕਿਹਾ ਕੋਈ ਏਦਾਂ ਦਾ ਗਾਣਾ ਸੁਣਾ ਕਿ ਮੇਰੀ ਰੂਹ ਖੁਸ਼ ਹੋ ਜਾਵੇ।
ਇਹ ਮਾਸਟਰ, ਏਦਾਂ ਦਾ ਗਾਣਾ ਗਾਵਾਂ ਜਿੰਨਾ ਤੁਹਾਡੇ ਮੂੰਹ 'ਚ ਪਾਣੀ ਆ ਜਾਵੇ।
ਏਦਾਂ ਦਾ ਗਾਣਾ ਵੀ ਹੁੰਦਾ ਕੋਈ?
ਲੈ ਹੋਰ, ਤੁਹਾਡੇ ਮੂੰਹ 'ਚ ਸਮਰਸੀਬਲ ਲੱਗੂ।
ਸੁਣਾ, ਸੁਣਾ, ਕਿਹੜਾ ਗਾਣਾ?
ਇਹ ਮੈਨੂੰ ਇੱਕ ਗਾਣਾ ਆਉਂਦਾ ਸੀਗਾ, ਜਿੰਨਾ ਮਾਸਟਰ ਦੇ ਮੂੰਹ 'ਚ ਪਾਣੀ ਆ ਜਾਵੇ, ਅੱਗ ਲਾਉਣਾ, ਹੁਣ ਚੇਤੇ ਨਹੀਂ ਆਉਂਦਾ। ਆ ਗਿਆ ਜੀ, ਆ ਗਿਆ, ਆ ਗਿਆ।
ਸੁਣਾ, ਸੁਣਾ।
ਉਹ ਰਾਤੀਂ ਖਾਧੀਆਂ ਸੀ ਚੀਜ਼ਾਂ ਖੱਟੀਆਂ। ਮਾਸਟਰ, ਆਇਆ ਮੂੰਹ 'ਚ ਪਾਣੀ? ਆ ਜਾਣਾ, ਆ ਜਾਣਾ, ਫਿਕਰ ਕਾਹਨੂੰ ਕਰਦਾ, ਦਿਲ ਨਹੀਂ ਛੱਡੀਦਾ, ਦਿਲ ਨਹੀਂ ਛੱਡੀਦਾ। ਉਹ ਰਾਤੀਂ ਖਾਧੀਆਂ ਸੀ ਚੀਜ਼ਾਂ ਖੱਟੀਆਂ। ਮਾਸਟਰ, ਆਇਆ ਮੂੰਹ 'ਚ ਪਾਣੀ? ਆ ਜਾਣਾ, ਫਿਕਰ ਕਾਹਨੂੰ ਕਰਦਾ, ਦਿਲ ਨਹੀਂ ਛੱਡੀਦਾ, ਰੱਬ ਸਾਰਿਆਂ ਦੀ ਸੁਣਦਾ, ਤੇਰੀ ਵੀ ਸੁਣੂ। ਮੂੰਹ 'ਚ ਪਾਣੀ ਲਿਆ ਕੇ ਛੱਡਾਂਗੇ ਤੇਰੇ।
ਸਹੀ ਹੈ।
ਉਹ ਰਾਤੀਂ ਖਾਧੀਆਂ ਸੀ ਚੀਜ਼ਾਂ। ਆਇਆ ਮੂੰਹ 'ਚ ਪਾਣੀ? ਆ ਜਾਣਾ, ਆ ਜਾਣਾ, ਫਿਕਰ ਕਾਹਨੂੰ ਕਰਦਾ।
ਪਹਿਲੀ ਲਾਈਨ ਚ ਆ ਜਾਊਗਾ।
ਅੱਛਾ। ਉਹ ਰਾਤੀਂ ਖਾਧੀਆਂ ਸੀ ਚੀਜ਼ਾਂ ਖੱਟੀਆਂ। ਕਾਕਾ ਬਾਲਟਾ ਲੈ ਕੇ ਆ, ਮਾਸਟਰ ਦੇ ਮੂੰਹ 'ਚ ਪਾਣੀ ਆਉਣ ਲੱਗਾ।
ਉਹ ਸੁਣਾ ਦੇ ਯਾਰ।
ਨਹੀਂ, ਨਹੀਂ, ਵਧੀਆ ਸੁਣਾ, ਵਧੀਆ। ਉਹ ਰਾਤੀਂ ਖਾਧੀਆਂ ਸੀ ਚੀਜ਼ਾਂ ਖੱਟੀਆਂ, ਸਾਗ ਖਾਧੇ ਹਰੇ ਹਰੇ।
ਆਹਾ। ਉਹ ਸਾਗ ਸੁਣ ਕੇ ਤਾਂ ਮੂੰਹ 'ਚ ਪਾਣੀ ਪਾਣੀ ਹੋ ਗਿਆ।
ਮੈਂ ਕਿਹਾ ਪਾਣੀ ਆ ਜਾਣਾ ਮੂੰਹ 'ਚ।
ਆ ਗਿਆ।
ਉਹ ਰਾਤੀਂ ਖਾਧੀਆਂ ਸੀ ਚੀਜ਼ਾਂ ਖੱਟੀਆਂ, ਸਾਗ ਖਾਧੇ ਹਰੇ ਹਰੇ।
ਮੂੰਹ ਭਰ ਗਿਆ, ਮੂੰਹ।
ਮਾਸਟਰ ਜੀ, ਮੈਨੂੰ ਕੱਲ੍ਹ ਦੀਆਂ ਲੱਗੀਆਂ ਟੱਟੀਆਂ ਤੇ ਪਾਦੇ ਆਉਂਦੇ ਸੜੇ ਸੜੇ।
ਸਾਲਿਆ, ਸਾਰਾ ਪਾਣੀ ਮੈਂ ਅੰਦਰ ਲੰਘਾ ਲਿਆ।
ਆਪੇ ਕਹਿੰਦੇ ਵੀ ਮੂੰਹ 'ਚ ਪਾਣੀ ਆਉਣਾ ਚਾਹੀਦਾ।
ਬਕਵਾਸ ਕਰਦਾ, ਮੇਰੀ ਗੱਲ ਸੁਣ।
ਹਾਂ।
ਉਹ ਇੰਨਾ ਹੁਸ਼ਿਆਰ ਆ ਤੂੰ, ਕੁੜੀਆਂ ਨੂੰ ਕੁਛ ਸਿਖਾ ਦੇ।
ਇਹ ਮਾੜੀ ਗਲਤ ਬਹੁਤ ਬੋਲਦੀਆਂ।
ਏਦਾਂ ਕਿੱਦਾਂ ਗਲਤ ਬੋਲੂਗੀਆਂ?
ਨਹੀਂ ਬੋਲੂੰਗੀ।
ਇਹ ਮਾੜੀ ਗਲਤ ਬੋਲਦੀਆਂ।
ਸੁਣਾ, ਸੁਣਾ।
ਇਹ ਉਰੇ ਆ। ਇਹ ਊੜਾ ਐੜਾ ਸਿੱਖਣਾ?
ਹਾਂ, ਮੈਂ ਊੜਾ ਐੜਾ ਸਿੱਖਣਾ।
ਇਹ ਮੇਰੇ ਜ਼ੋਰ ਲੱਗਣਾ।
ਮੈਂ ਵੀ ਲਾਉਂਗੀ।
ਤਾਂ ਸਿੱਖ। ਮਾਸਟਰ ਤੂੰ ਪਰੇ ਹੋ ਜਾ, ਕਾਲੇ ਆ ਜਾ। ਇਹ ਜਿੱਦਾਂ ਮੈਂ ਕਹਿੰਦਾ ਉਦਾਂ ਕਰ।
ਚੱਲ ਠੀਕ ਆ।
ਇਹ ਸਾਲਾ ਅੰਗਰੇਜ਼।
ਆਪਣੇ ਇਹ ਹਾਏ ਮੈਂ ਜ਼ੋਰ ਲੱਗਣਾ।
ਟਿਮ ਟਿਮ, ਮੈਂ ਵੀ ਲਾਉਂਗੀ।
ਫਿਰ ਮੈਨੂੰ ABC ਨਹੀਂ ਆਉਂਦੀ, ਊੜਾ ਐੜਾ ਮੈਂ ਸਿਖਾਊਂ ਤੈਨੂੰ।
ਉਹ ਮੈਨੂੰ ਆਉਂਦੀ ਆ।
ਚੱਲ ਠੀਕ ਆ। ਇਹ ਹਾਏ ਮੈਂ ਜ਼ੋਰ ਲੱਗਣਾ ਹੈ।
ਟਿਮ ਟਿਮ, ਤੈਨੂੰ ਕਿਹਾ ਨਾ ਮੈਂ ਵੀ ਲਾਉਂਗੀ।
ਚੱਲ ਫਿਰ ਕਿਸੇ ਨੂੰ ਨਹੀਂ ਦੱਸਣਾ ਵੀ ਮੈਂ ਤੈਨੂੰ ਊੜਾ ਐੜਾ ਸਿਖਾ ਲਿਆ ਸੀ।
ਚੱਲ ਠੀਕ ਆ, ਨਹੀਂ।
ਚੱਲ ਠੀਕ ਆ। ਇਹ ਹਾਏ ਮੈਂ ਜ਼ੋਰ ਲੱਗਣਾ ਏ।
ਟਿਮ ਟਿਮ।
ਤੇ ਸਿੱਖ ਲਵੀਂ, ਫਿਰ ਸਿੱਖ ਲਵੀਂ। ਆਪਣੇ ਇਹ ਦੇਖ ਲਾ ਵੇ।
ਓਏ।